ਸੁਖਬੀਰ ਸਿੰਘ ਬਾਦਲ ਦੀ ਮਾਫੀ ਮੰਗਣ ਨੂੰ ਬਿਆਨਬਾਜ਼ੀ ਨੂੰ ਲੈ ਕੇ ਦੱਸ ਦਈਏ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਪਲਟਵਾਰ ਕੀਤਾ ਹੈ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਗੁਨਾਹਾਂ ਦੀ ਕੋਈ ਮਾਫੀ ਨਹੀਂ ਹੁੰਦੀ ਅਤੇ ਅਕਾਲੀਆਂ ਨੂੰ ਲੈ ਕੇ ਪਲਟਵਾਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਅਚਨਚੇਤ ਦੌਰਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਤੇ ਜਿਸ ਦੇ ਵਿੱਚ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਕਿ ਓਪਨ ਡਿਬੇਟ ਨੂੰ ਇੱਕ ਤਰੀਕ ਨੂੰ ਬੁਲਾਇਆ ਸੀ, ਪਰੰਤੂ ਉੱਥੇ ਕੋਈ ਨਹੀਂ ਆਇਆ ਅਤੇ ਹੁਣ ਬਿਆਨਬਾਜ਼ੀਆਂ ਦਿੱਤੀਆਂ ਜਾ ਰਹੀਆਂ ਹੈ ਤੇ ਜਿਸ ਤੋਂ ਬਾਅਦ ਅਕਾਲੀਆਂ ਨੂੰ ਜਿਹੜਾ ਜਵਾਬ ਆ ਉਹ ਦਿੱਤਾ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਕੀ ਕਹਿਣਾ ਹੈ।
पंजाब जो है वो आत्मनिर्भर है। पूरी दुनिया में आपको पंजाबी मिल जाएंगे जो ये कहने के लिए अगर एक एक भी आवाज लगा दी जाए ना दिल से कि पंजाब में स्कूल अच्छे बनाने हैं, आइए हेल्प करें, पंजाब में अस्पताल अच्छे बनाने हैं, इतना पैसा आ जाएगा कि आ, मतलब आ, आप आपसे गिने नहीं जाएंगे, क्योंकि पंजाबी जो है वेल ऑफ है पूरी दुनिया में। यहाँ भी मुझे मिले हैं लोग, अमेरिका से आए हुए हैं, कोई कोई कनाडा रहते हैं। तो लेकिन हक जो है पंजाब का वो मिलना चाहिए। आर डी एफ का पैसा मिलना चाहिए, एन एच एम का पैसा, जितनी भी स्कीमों का पैसा रोका हुआ है मिलना चाहिए। अदरवाइज कोई बात नहीं है। हक का पैसा लेने के लिए भी पंजाबी हक अपना लेना जानते हैं। तो हम देश को, पूरे देश को पालते हैं, तो हम भूखे थोड़ी मरेंगे। तो सरकार हमारी ऐसी है जो ना किसी माफिया को पालती है, ना किसी ए, कोई ऐसा हमने कोई ग्रुप बना रखा है कि जिसको हम फेवर करें, ना ही अपने किसी के परिवार को पाला जा रहा है।
ਐਸ ਵਾਈ ਐਲ ਨੂੰ ਲੈ ਕੇ
तो फर्क यही है कि पंजाब जो है मेरे लिए वो एक परिवार है और मैं हर रोज अपने परिवार की मुश्किलें, अपने परिवार की दुश्वारियां सुनने के लिए आता हूँ। कभी कल कहीं कहीं और था, कल कहीं और जाऊंगा। तो इसमें
ਸਰ, ਐਸ ਵਾਈ ਐਲ ਨੂੰ ਲੈ ਕੇ ਗਜਿੰਦਰ ਸ਼ੇਖਾਵਤ ਦੇ ਵੱਲੋਂ ਅਠਾਈ ਤਰੀਕ ਨੂੰ ਮੀਟਿੰਗ ਬੁਲਾਈ ਗਈ ਹੈ। ਕਹਿੰਦੇ ਮਿਲ ਕੇ ਦੋਨਾਂ ਸਟੇਟਾਂ ਨੂੰ ਹੱਲ ਕੱਢਣਾ ਪਏਗਾ।
ਹਾਂਜੀ, ਪਹਿਲਾਂ ਵੀ ਮਿਲੇ ਹਾਂ, ਮੈਂ ਜਾਊਂਗਾ ਜੀ ਅਠਾਈ ਤਰੀਕ ਨੂੰ ਤੇ ਮਿਲਾਂਗੇ, ਬੈਠਾਂਗੇ ਤੇ ਦੱਸਾਂਗੇ ਹਾਲਾਤ ਪੰਜਾਬ ਦੇ।
ਸਟੈਂਡ ਕੀ ਹੈ ਜੀ ਪੰਜਾਬ ਦਾ?
ਔਰ ਦੱਸ ਦੇਖੋ, ਇਹ ਤਾਂ ਉੱਥੇ ਜਾ ਕੇ ਨਾਲ ਮੇਰੇ ਮੇਰੇ ਸੈਕਟਰੀ ਜਾਣਗੇ, ਅਫਸਰ ਜਾਣਗੇ। ਮੈਂ ਪਹਿਲਾਂ ਵੀ ਮਿਲ ਚੁੱਕਿਆ ਤੇ ਹੁਣ ਜੇ ਕੋਈ ਉਹਨਾਂ ਕੋਲੇ ਨਵੀਂ ਆਫਰ ਹੋਈ ਕਿ ਕੇਂਦਰ ਕੋਲੇ ਕੋਈ ਹੱਲ ਕਰਨ ਦੀ, ਦੇਖਦੇ ਹਾਂ। ਪਰ ਇੰਨਾ ਮੈਂ ਕਹਿ ਸਕਦਾ ਕਿ ਪੰਜਾਬ ਜਿਹੜਾ ਉਹ ਅੱਜ ਨਾਮ ਤਾਂ ਪਾਣੀ ਦੇ ਪੰਜਾਬ ਦਾ ਜਿਹੜਾ ਪੰਜ ਆਬ ਪੰਜ ਪਾਣੀਆਂ ਤੇ ਹੈ, ਪਰ ਨਾ ਸਾਡੇ ਕੋਲ ਸਿੰਚਾਈ ਵਾਲਾ ਪਾਣੀ, ਜੋ ਦਰਿਆਵਾਂ ਦਾ ਪਾਣੀ ਉਹ ਉਹ ਸਾਡਾ ਨਹਿਰਾਂ ਦਾ ਉਹ ਪੋਲੂਟਡ ਹੋ ਗਿਆ, ਨਾ ਸਾਡੇ ਕੋਲ ਧਰਤੀ ਵਾਲਾ ਪਾਣੀ ਹੈ। ਸੋ ਅਸੀਂ ਆਪਣਾ ਪੱਖ ਪੰਜਾਬ ਦਾ ਰੱਖਾਂਗੇ। ਮੈਂ ਕੋਈ ਨਾ ਤਾਂ ਸਰਵੇ ਕਰਾਉਣ ਵੇਲੇ ਮੈਂ ਸੀ, ਨਾ ਹੀ ਚਾਂਦੀ ਦੀ ਕਹੀ ਨਾ ਟੱਕ ਲਾਉਣ ਵੇਲੇ ਮੈਂ ਸੀ। ਮੈਂ ਤਾਂ ਇੱਕ ਨਵੰਬਰ ਨੂੰ ਇੱਕ ਡਿਬੇਟ ਰੱਖੀ ਸੀ ਕਿ ਆਜੋ ਗੱਲ ਕਰ ਲਈਏ, ਨਹੀਂ ਕਰਦੇ ਕਿਉਂਕਿ ਉੱਥੇ ਆ ਨਹੀਂ ਸਕਦੇ, ਕਿਉਂਕਿ ਇਹਨਾਂ ਕੋਲੇ ਇਹਨਾਂ ਕੋਲੇ ਆਪਦੇ ਹੀ ਬੈਗ ਜਿਹੜੇ ਨੇ ਇੰਨੇ ਭਾਰੀ ਨੇ ਜੋ ਇਹਨਾਂ ਨੇ ਕੀਤੀਆਂ ਹੋਈਆਂ ਨੇ ਕਰਤੂਤਾਂ, ਸੋ ਉਹ ਉਹ ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦੇ, ਆਈ ਕੰਟੈਕਟ ਨਹੀਂ ਕਰ ਸਕਦੇ।
ਸੁਖਬੀਰ ਬਾਦਲ ਨੇ ਅੱਜ ਮਾਫੀ ਮੰਗੀ ਹੈ, ਕਹਿੰਦੇ ਬੇਅਦਬੀਆਂ ਦੇ ਲਈ ਕਹਿੰਦੇ ਮੈਂ
ਸਰ ਜਿਹੜੇ ਸਰ ਜਿਹੜੇ ਕਿ ਟੈਕਸ
ਹੈ
ਮਾਫੀ।
ਲਿੱਤੇ ਜਾ ਰਹੇ ਆ ਇੰਨੇ ਗਊਆ।
ਜੀ,
ਸੁਖਬੀਰ ਬਾਦਲ ਕਹਿ ਰਹੇ ਆ, ਕਹਿੰਦੇ ਬੇਅਦਬੀਆਂ ਸਾਡੀ ਸਰਕਾਰ 'ਚ ਹੋਈਆਂ, ਅਸੀਂ ਉਸ ਚੀਜ਼ ਦੇ ਲਈ ਮਾਫੀ ਮੰਗਦੇ ਆ ਅਕਾਲੀ ਬੀਜੇਪੀ ਦੇ ਵੱਲੋਂ।
ਮਾਫੀਆਂ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀ ਨਹੀਂ।
ਸਰ, ਜਿਹੜੀਆਂ ਗਾਈਆਂ।